ਜਾ ਜਿੰਨੇ ਸਾਡੇ ਦੁਕਾਨਦਾਰ ਨੇ ਕਿਤਾ ਥੋੜਾ ਨੁਕਸਾਨ ਕੀਤਾ ਬਹੁਤਾ ਨੁਕਸਾਨ ਮੀਨ ਜਿੰਨਾ ਵੀ ਨੁਕਸਾਨ ਹੋ ਗਿਆ ਜਿਹਦਾ ਕੋਈ ਹਿਸਾਬ ਨਹੀਂ ਲਾ ਸਕਦੇ ਅਸੀਂ ਕਿਉਂ ਕਿ ਰਾਇਨਿਆਂ ਦਾ ਸਭ ਤੋਂ ਵੱਧ ਹੋਇਆ ਕੱਪੜਿਆਂ ਦਾ ਦੂ ਵੱਧ ਹੋਇਆ ਕਰਾਇਨਾਂ ਦਾ ਡਾੜ ਹਰ ਇੱਕ ਦਾ ਹੋਇਆ ਹਰ ਇੱਕ ਕੋਈ ਦੁਕਾਨੀ ਕਿਹਸੇ ਜਿਹਦੇ ਅੰਦਰ ਪਾਣੀ ਨਾ ਗਿਆ ਉਹ ਜਿਹਦੇ ਘਰੇ ਪਾਣੀ ਲੰਘ ਗਿਆ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਅਸੀਂ ਜੀਐਸਟੀ ਭਰਦੇ ਹਾਂ ਅਸੀਂ ਟੈਕਸ ਪਰ ਇਨਕਮ ਟੈਕਸ ਭਰਦੇ ਹਾਂ ਸਾਨੂੰ ਉਹਦੇ ਬਦਲ ਕੀ ਮਿਲਦਾ ਸਿਰਫ ਡੀਏ ਚੋਰਨਾ ਹੈ ਚੰਗ ਚੋਰ ਕਿਹਾ ਜਾਂਦਾ ਵੀ ਸਾਡੇ ਵਪਾਰੀ ਇਕੱਠਾ ਜਿਵੇਂ ਇਕੱਠਾ ਕਰ ਲਿਆ ਇਕੱਠਾ ਵਾਦਾ ਕਰ ਲਏ ਤੇ ਬੰਦਿਆਂ ਨੇ ਇੱਕ ਜੁਟ ਹੋ ਕੇ ਚੱਲੋਗੇ ਇਕੱਠੇ ਹੋ ਕੇ ਚੱਲਾਂਗੇ ਔਰ ਵਪਾਰੀ ਇਕ ਦੂਜੇ ਇਕੱਠੇ ਹੋ ਕੇ ਮੂੰਹ ਮੋੜ ਦਾਂਗੇ ਸਰਕਾਰਾਂ ਦਾ ਸੀ ਸਰਕਾਰਾਂ ਵਪਾਰੀ ਬਣਾਉਂਦੇ ਨਾ ਵਪਾਰੀ ਕੋਈ ਸਰਕਾਰ ਨਹੀਂ ਬਣਾਉਂਦੀ ਅਸੀਂ ਸਰਕਾਰ ਨੂੰ ਫੇਰ ਇੱਕ ਬੇਨਤੀ ਕਰਦੇ ਹਾਂ ਜੋ ਸਾਡੇ ਨੁਕਸਾਨ ਹੋ ਕੇ ਉੱਪਰ ਭਾਈ ਕੀਤੀ ਜਾਵੇ ਆ ਕੇ ਇੱਥੇ ਬੰਦਨ ਮਿਲੇ ਜਾਵੇ ਤੇ ਨਿਕਾਸੀ ਕਰੀ ਜਾਵੇ ਸੁਆ ਤੇ ਤੈਨੂੰ ਫਿਰ ਸੁਝਾ ਜੱਕਦਾ ਪਾਣੀ ਕਿੱਥੇ ਜਾਊ ਬਾਈਪਰ ਸੰਗਰੂਰ ਉਹ ਚੱਕਦਾ ਪਾਣੀ ਕਿੱਧਰ ਦੀ ਜਾਊ ਨਾਲੇ ਜਿਹੜੇ ਖਾਲਦੇ ਸਾਬ ਬੰਦ ਹੋ ਗਏ 9 ਇੰਚੀ ਪੈਪਾ ਤੇ ਸੀਰ ਦੇ 16 ਕਰੋੜ ਅੱਧ ਕਿੱਥੇ ਕਿੱਥੇ ਲੈ ਸੰਦ ਦਿਖਾਣੀ ਜੀ ਇਸ ਲਈ ਬੇਨਤੀ ਕਰਦੇ ਆ ਸਾਡੇ ਵਪਾਰੀ ਬਹੁਤ ਔਖੇ ਨੇ ਜਿਹੜੇ GST ਭਰਦੇ ਇੰਕਮ ਟੈਕਸ ਭਰਦੇ ਨੇ ਸਰਕਾਰਾਂ ਚਲਾਉਂਦੇ ਨੇ ਉਹ ਆ ਕੇ ਸਾਡੀ ਵੀ ਖਬਰ ਲੈਣ ਵਪਾਰੀ ਜੋਂਦੇ ਨੇ ਕਿ ਮਰ ਗਏ ਅਸੀਂ ਬੇਨਤੀ ਕਰਦੇ ਹਾਂ ਬਾਰ-ਬਾਰ ਤੁਹਾਨੂੰ ਪ੍ਰੈਸ਼ਰ ਹੀ ਥੋੜਾ ਧੰਨਵਾਦ ਕਰਦੇ ਹਾਂ ਸਾਡੇ ਪਹੁੰਚੇ ਸਾਡੀ ਆਵਾਜ਼ ਬਚਾਓਗੇ ਅਸੀਂ ਇੱਕ ਹੋਰ ਵਾਅਦਾ ਕਰਦੇ ਹਾਂ ਪ੍ਰਸ਼ਾਸਨ ਨੂੰ ਦੁਬਾਰਾ ਚੈਲੰਜ ਵੀ ਕਰਦੇ ਹਾਂ ਅਗਰ ਇਹ ਪ੍ਰਸ਼ਾਸਨ ਨੇ ਨਾ ਸਾਡੀ ਆਵਾਜ਼ ਸੁਣੀ ਤਾਂ ਉਹਦਾ ਬਹੁਤ ਵੱਡਾ ਹਰਜਾਨਾ ਸਰਕਾਰ ਨੂੰ ਪੁੱਛਣਾ ਪਊ ਕੋਈ ਬਹੁਤਾਂ ਲੰਬਾ ਟਾਈਮ ਨਹੀਂ ਜਾਣਾ ਧੰਨਵਾਦ ਬਹੁਤ ਸ਼ੁਕਰ ਜਿਹੜਾ ਸਾਡੀ ਅੱਜ ਦੀ ਮੀਟਿੰਗ ਦਾ ਮੁੱਖ ਹਦੇਸ਼ਾ ਹੈ ਅੱਜ ਸਦਰਬਿਆਰ ਦੇ ਲਗਭਗ ਹਰ ਇੱਕ ਦੁਕਾਨਦਾਰ ਪੂਰੇ ਇਸ ਮੀਟਿੰਗ ਦੇ ਵਿੱਚ ਹਿੱਸਾ ਉਹਨਾਂ ਨੇ ਲਿੱਤਾ ਹੈ ਪਿਛਲੇ ਸਮਿਆਂ ਤੋਂ ਲਗਾਤਾਰ ਜੋ بارش ਹੋ ਰਹੀ ਹੈ ਜਿੱਦਨ ਦੀ ਮੇਰੀ ਸੁਰਤ ਸੰਭਲੀ ਹੈ ਮੈਨੂੰ ਨਹੀਂ ਲੱਗਦਾ ਵੀ ਕਿਸੇ ਵੀ ਸਦਰ ਵਿਯਾਰ ਦੇ ਦੁਕਾਨ ਦੇ ਅੰਦਰ ਪਾਣੀ ਗਿਆ ਹੋਵੇ ਲੇਕਿਨ ਸ਼ਿਵਰੇ ਦੇ ਪੈਪ ਛੋਟੇ ਨੇ ਅੱਜ ਸਾਡੇ ਸਾਰੇ ਲੋਕਾਂ ਦੇ ਵਿੱਚ ਚਾਹੇ ਸਾਡੇ ਐਮਸੀ ਸਾਹਿਬਾਨ ਨੇ ਚਾਹੇ ਲੋਕ ਨੇ ਸੋਨੂੰ ਉਹਨਾਂ ਦੇ ਮਨ 'ਚ ਇੱਕੋ ਗੱਲ ਦਾ ਜੂੜ ਲੱਗਿਆ ਹੋਇਆ ਹੈ ਕਿ ਨਾਲੀਆਂ ਅੰਡਰਗਰਾਉਂਡ ਪੈਪ ਪਾ ਕੇ ਸ਼ਿਵਰੇ ਨਾਲ ਜੋੜਾ ਜਾਵੇ ਜਦੋਂ ਕਿ ਸ਼ਿਵਰੇ ਦਾ ਜਿਹੜਾ ਸਿਸਟਮ ਹੈ ਪਹਿਲੇ ਹੀ 5 6 ਇੰਚ ਦੇ ਪੈਪ ਨੇ ਜਿਹੜੀ ਰੇਨ ਵਾਟਰ ਦੀ ਮਤਲਬ ਸਪਲਾਈ ਹੈ ਇਹਦੇ ਲਈ ਇਸ ਤਰ੍ਹਾਂ ਦਾ ਅਲੱਗ ਕੋਈ ਇੰਤਜ਼ਾਮ ਕਰਕੇ ਤਾਂ ਕਿ ਜਿਹੜਾ ਪਾਣੀ ਹੈ ਉਹ ਵੱਖਰਾ ਉਸ ਤਰ੍ਹਾਂ ਨਿਕਲੇ ਪਰ ਸਾਨੂੰ ਦਰਦ ਜਿਹੜੀ ਸਭ ਤੋਂ ਵੱਡੀ ਪੀੜਾ ਹੈ ਨੁਕਸਾਨ ਨਾਲੋਂ ਜ਼ਿਆਦਾ ਜਿਹੜੀ ਪੀੜਾ ਸਾਡੇ ਸਾਰੇ ਦੁਕਾਨਦਾਰ ਭਰਾਵਾ ਦੇ ਅੰਦਰ ਜਿਹੜੀ ਧੂਰੀ ਤੋਂ ਅਸੀਂ ਆਪਣੇ ਵਿਧਾਇਕ ਚੁਣੇ ਜਿਹੜੇ ਅੱਜ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਨ੍ਹਾਂ ਦਾ ਉਰੇ ਹੈੱਡ ਆਫਿਸ ਵੀ ਉਹਨਾਂ ਦਾ ਉਰੀ ਹੈ ਤੇ ਉਹਨਾਂ ਦੇ ਓਐਸਡੀ ਸਾਹਿਬ ਵੀ ਉਰੇ ਆਉਂਦੇ ਨੇ ਕਿਸੇ ਨੇ ਵੀ ਵਪਾਰੀ ਵਰਗ ਦੀ ਇਸ ਗੱਲ ਦੀ ਸਾਰ ਨਹੀਂ ਲਈ ਕਿਸੇ ਬੰਦੇ ਨੇ ਉਹਨਾਂ ਦੇ ਪ੍ਰਸ਼ਾਸਕ ਅਧਿਕਾਰੀ ਨੇ ਆ ਕੇ ਬਾਜ਼ਾਰ ਦੇ ਵਿੱਚ ਇਸ ਸੰਗਤ ਦਾ ਮੌਂਾਇਨਾ ਨਹੀਂ ਕੀਤਾ ਕਿ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ ਬਹੁਤ ਸਾਰੇ ਮੇਰੇ ਦੁਕਾਨਦਾਰ ਇਸ ਤਰ੍ਹਾਂ ਦੇ ਨੇ ਜਿਹੜੇ ਸਵੇਰੇ ਆ ਕੇ ਸ਼ਾਮ ਨੂੰ ਆਪਣਾ ਕਮਾ ਕੇ ਉਸਦੇ ਨਾਲ ਹੀ ਗੁਜ਼ਾਰਾ ਕਰਦੇ ਨੇ ਉਹ ਇਨੇ ਕ ਪੀੜਤ ਨੇ ਬਣਦੀ ਹੈ ਕਿਸੇ ਦਾ ਹਜ਼ਾਰਾਂ ਦਾ ਨੁਕਸਾਨ ਹੈ ਕਿਸੇ ਦਾ ਲੱਖਾਂ ਦਾ ਨੁਕਸਾਨ ਹੈ ਮੈਂ ਤਾਂ ਸਰਕਾਰ ਨੂੰ ਬੇਨਤੀ ਕਰਦਾ ਕਿ ਤੁਸੀਂ ਆ ਕੇ ਵਪਾਰੀ ਵਰਗ ਦੇ ਮੋਢਿਆਂ ਤੇ ਹੱਥ ਰੱਖੋ ਜਿਹੜਾ ਨੁਕਸਾਨ ਬੰਦਾ ਹੈ ਜੋ ਵੀ ਤੁਹਾਡੀਆਂ ਲਿਸਟਾਂ ਜਦੋਂ ਬਣੀਆਂ ਨੇ ਉਹਨਾਂ ਦੇ ਵਿੱਚ ਬੰਦਾ ਮਾਣ ਜੋ ਨੁਕਸਾਨ ਹੋਇਆ ਉਸ ਦੀ ਲਿਸਟਾਂ ਦੇ ਵਿੱਚ ਵਪਾਰੀ ਵਰਗ ਨੂੰ ਬੁਲਾ ਕੇ ਉਹਨਾਂ ਦੇ ਨੁਕਸਾਨ ਦਾ ਅਕਲਨ ਕੀਤਾ ਜਾਵੇ ਤਾਂ ਕਿ ਮਾਂ-ਬਾਪ ਤੋਂ ਬਾਅਦ ਸਰਕਾਰ ਇਸ ਤਰ੍ਹਾਂ ਦੀ ਸੈਕੰਡ ਸਰਕਾਰ ਇਸ ਤਰ੍ਹਾਂ ਦੀ ਹੁੰਦੀ ਹੈ ਜਿਹੜੀ ਇੱਕ ਮਾਂ-ਬਾਪ ਦੇ ਰੂਪ ਦੇ ਵਿੱਚ ਵਪਾਰੀ ਵਰਗ ਤੇ ਮੋਢਿਆਂ ਤੇ ਉੱਤੇ ਹੱਥ ਰੱਖਦੀ ਹੈ ਤਾਹ ਹੋਈ ਤੁਸੀਂ ਰੋਲ ਅਦਾ ਕਰਦੇ ਹੋਏ ਵਪਾਰੀ ਵਰਗ ਦੇ ਮੋਢਿਆਂ ਦੇ ਉੱਤੇ ਤੁਸੀਂ ਹੱਥ ਰੱਖੋ ਤਾਂ ਕਿ ਉਹ ਆਪਣੇ ਪੈਰਾਂ 'ਚ ਖੜੇ ਹੋ ਸਕਣ ਉਹ ਆਪਣਾ ਉਸੇ ਤਰ੍ਹਾਂ ਰੋਜੀ ਰੋਟੀ ਕਮਾ ਸਕਣ ਤੇ ਆਪਣੇ ਬੱਚਿਆਂ ਦਾ ਢਿੱਡ ਭਰ ਕੇ ਉਹਨਾਂ ਦਾ ਜਿਹੜਾ ਪੇਟ ਭਰ ਸਕਣ ਮੈਂ ਇਹਨਾਂ ਕੁਝ ਕਹਿੰਦਾ ਹੋਇਆ ਕਿਤੇ ਨਾ ਹੋਵੇ ਵੀ ਜਿਹੜਾ ਸਾਡਾ ਰੋਸ ਹੈ ਉਸ ਤੋਂ ਜ਼ਿਆਦਾ ਫੁੱਟੇ ਅਗਲਾ ਸੰਘਰਸ਼ ਕੀ ਹੋਏਗਾ ਤੁਹਾਡਾ ਸੰਘਰਸ਼ਤਾ ਮੈਂ ਸਾਰੇ ਵਪਾਰੀ ਵਰਗ ਭਰਾਵਾਂ ਨੂੰ ਬੇਨਤੀ ਕਰਦਾ ਸਾਡੇ ਕੋਲੇ ਸੰਘਰਸ਼ ਦਾ ਕੀ ਹੈ ਸਾਡੇ ਕੋਲ ਤਾਂ ਇੱਕ ਆਵਾਜ਼ ਹੈ ਸਿੰਗਲ ਬੰਦੇ ਆ ਦੁਕਾਨਾਂ ਤੇ ਬੈਠੇ ਆ ਰੋਸ ਹੀ ਹੈ ਉਹ ਰੋਸ ਸਾਡੇ ਥੋੜਾ ਸਮਾਂ ਰਹਿ ਗਿਆ ਰੋਸ ਹੁੰਦਾ ਪਰਚੀ ਦਾ ਰੂਪ ਮੈਂ ਸਾਰੇ ਦੁਕਾਨਦਾਰਾਂ ਭਰਾਵਾਂ ਨੂੰ ਬੇਨਤੀ ਕਰਦਾ ਚਾਹੇ ਉਹ ਕਿਸੇ ਵੀ ਸਰਕਾਰ ਦੇ ਨਾਲ ਅਟੈਚ ਹੋਣ ਜਿਹੜਾ ਵਪਾਰੀ ਵਰਗ ਦੀ ਸਾਰ ਨਹੀਂ ਲੈਂਦਾ ਵਪਾਰੀ ਵਰਗ ਦੇ ਮੋਢੇ ਤੇ ਉੱਤੇ ਹੱਥ ਨਹੀਂ ਰੱਖਦਾ ਤੁਸੀਂ ਉਹ ਪਰਚੀ ਨੂੰ ਰੋਸ ਦੇ ਵਿੱਚ ਬਦਲ ਕੇ ਉਹ ਸੰਘਰਸ਼ ਨੂੰ ਬਦਲ ਕੇ ਉਹਨਾਂ ਨੂੰ ਚੱਲਦਾ ਕਰੋ ਤਾਂ ਕਿ ਪਤਾ ਲੱਗੇ ਕਿ ਵਪਾਰੀ ਵਰਗ ਜਾਗ ਚੁੱਕਿਆ ਹੈ ਵਪਾਰੀ ਵਪਾਰੀ ਵਰਗੇ ਇਕੱਠਾ ਹੋ ਚੁੱਕਿਆ ਹੈ ਵਪਾਰੀ ਵਰਗ ਨੂੰ ਜੇ ਅਸੀਂ ਨਾਲ ਲੈ ਕੇ ਨਹੀਂ ਚੱਲਿਆ ਤਾਂ ਵਪਾਰੀ ਵਰਗ ਤੋਂ ਬਿਗਾਰ ਆਉਣ ਵਾਲੀ ਜਿਹੜੀ ਸਰਕਾਰ ਹੈ ਉਹ ਪੰਜਾਬ ਦੇ ਵਿੱਚ ਸਥਾਪਿਤ ਨਹੀਂ ਹੋ ਸਕਦੀ